ਸਕੂਲ ਜਾਂਦੀ ਇਸ ਕੁੜੀ ਨੂੰ ਪਿੰਡ ਦੇ ਵਿੱਚ ਹੀ ਰਹਿੰਦੇ ਇੱਕ ਮੁੰਡੇ ਦੇ ਨਾਲ ਜਦੋਂ ਪਿਆਰ ਹੋ ਗਿਆ ਤਾਂ ਦੋਹਾਂ ਨੇ ਇੱਕ ਦੂਸਰੇ ਦੇ ਨਾਲ ਵਾਅਦੇ ਕਸਮਾਂ ਖਾਧੀਆਂ ਅਤੇ ਆਪਣਾ ਭਵਿੱਖ ਇੱਕ ਦੂਜੇ ਦੇ ਨਾਲ ਉਹ ਸੋਚਣ ਤੱਕ ਲੱਗੇ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੰਡੇ ਦੇ ਵੱਲੋਂ ਪੂਰੀ ਪੰਚਾਇਤ ਦੇ ਸਾਹਮਣੇ ਪਹਿਲਾਂ ਵਿਆਹ ਕਰਵਾਉਣ ਦੇ ਲਈ ਉਹ ਮੰਨਿਆ ਸੀ ਪਰ ਫਿਰ ਦੋਹਾਂ ਦੇ ਵਿੱਚ ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਟਕਰਾਰ ਹੁੰਦਾ ਤੇ ਉਸ ਤੋਂ ਬਾਅਦ ਅੱਜ ਇਸ ਕੁੜੀ ਦੀ ਜਾਨ ਚਲੀ ਗਈ ਜਾਨ ਉਹਦੋਂ ਗਈ ਹੈ ਜਦੋਂ ਬੀਤੇ ਸਮੇਂ ਦੇ ਵਿੱਚ ਮੁੰਡਾ ਕੁੜੀ ਆਪਸ ਦੇ ਵਿੱਚ ਮਿਲੇ ਸੀ ਮਾਂ ਆਪਣੀ ਧੀ ਨੂੰ ਲੱਭਦੀ ਰਹੀ ਜਿਸ ਦਾ ਨਾਮ ਅਰਸ਼ਦੀਪ ਕੌਰ ਸੀ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਸਾਰਾ ਪਰਿਵਾਰ ਕਿਸੇ ਸਮਾਗਮ ਤੇ ਗਿਆ ਸੀ ਪਰ ਜਦੋਂ ਉਸਨੇ ਪੁੱਛਿਆ ਕਿ ਅਰਸ਼ ਕਿੱਥੇ ਹੈ ਤਾਂ ਹਰ ਕੋਈ ਹੀ ਆਖ ਰਿਹਾ ਸੀ ਕਿ ਉਹੋ ਕਿਸੇ ਵੀ ਸਮਾਗਮ ਤੇ ਨਹੀਂ ਗਈ ਮਾ ਰ ਅਤਾ ਕੋ ਉਸ ਦਾ ਇੰਤਜ਼ਾਰ ਕਰਦੀ ਰਹੀ ਪਰ ਜਦੋਂ ਰਾਤ ਨੂੰ ਵੀ ਧੀ ਘਰ ਨਾ ਪਹੁੰਚੀ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਬਿਮਾਰ ਹੈ ਤੇ ਜਦੋਂ ਉਸ ਨੂੰ ਹਸਪਤਾਲ ਲਜਾਇਆ ਜਾਂਦਾ ਹੈ ਫਿਰ ਉਸ ਦੀ ਜਾਨ ਚਲੀ ਜਾਂਦੀ ਹੈ ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ ਜਿੱਥੇ ਪਿੰਡ ਦੇ ਹੀ ਮੁੰਡੇ ਦੇ ਨਾਲ ਪ੍ਰੇਮ ਸਬੰਧਾਂ ਤੋਂ ਬਾਅਦ ਸਕੂਲ ਦੀ ਇਸ ਕੁੜੀ ਦੀ ਜਾਨ ਗਈ ਹੈ ਪਰਿਵਾਰਿਕ ਮੈਂਬਰਾਂ ਤੋਂ ਹੀ ਜਾਣਦੇ ਹਨ ਜੀ ਤੁਹਾਡਾ ਨਾਮ ਸੁਖਵੰਤ ਕੌਰ ਸਾਹਿਬ ਜੀ ਪਿੰਡ ਮਮਾ ਅੰਕੀਲਾ ਨਾ ਬੇਟੀ ਦਾ ਨਾਮ ਅਰਸ਼ਦੀਪ ਕੌਰ ਮੈਂ ਤਾਂ ਮਤੋਂ ਇੰਤੈਨ ਨਮਜਾ ਹਣਾ ਮੈਂ ਅਣਕੇ ਦੇਖਿਆ ਕੋਈ ਘਾਨਿਆਂ ਦਾ ਸਾਰੀ ਫੈਮਿਲੀ ਵਨ ਡੇ ਪ੍ਰੋਗਰਾਮ ਹੀ ਉੱਥੇ ਗਏ ਆ ਮੈਂ ਤਾਂ ਬੇਟੀ ਵੀ ਗਈ ਹੋਗੀ ਮੋਨਾਂ ਨੂੰ ਫੋਨ ਤੇ ਚਾਚਾ ਨੇ ਕੀਤਾ ਬੇਟੀ ਤੁਹਾਡੇ ਨਾਲ ਆਈ ਅਰਸ਼ ਜੀ ਕਿਤੇ ਨਹੀਂ ਮੈਂ ਗਵਾਂਡੀਆਂ ਘਰੇ ਗਈ ਮੈਂ ਅਸ਼ਦੀਬ ਤੁਹਾਡੇ ਘਰ ਆਈ ਕਿਹਾ ਨਹੀਂ ਗਈ ਆਈ ਬਸ ਮੈਂ ਸ਼ਾਮ ਤੱਕ ਡਿੱਗਦ ਰਹੀ ਆ ਕਿ ਅਰਸ਼ ਆਏਗੀ ਪਰ ਨਹੀਂ ਆਈ 10 ਵਜੇ ਤੇ ਦਿਖਿਆ ਅਰਸ਼ ਆਏਗੀ ਬਾਕੀ ਸਾਰੇ ਕਿਤੇ ਗਈ ਹੋਏ ਕੋਮਨ ਫਿਰ ਆ ਜਾਏਗੀ ਨਹੀਂ ਆਈ ਫਿਰ ਸਾਢੇ 10 ਵਜੇ ਤੱਕ ਡਿੱਕਸ ਨਹੀਂ ਫਿਰ ساری ਰਾਤ ਮੈਂ ਬੂਆ ਖੁੱਲਾ ਰੱਖਿਆ ਮੈਂ ਆਖਾ ਜਿੱਦੋ ਵੀ ਆਏਗੀ ਆ ਜਾਈਗੀ ਘਰ ਨਹੀਂ ਆਈ ਸਿਰੇ ਮੇਰੇ ਪਾਪਾ ਨੇ ਫਿਰ ਭੇਜਿਆ ਮੈਂ ਕਹਾਂ ਉਹਨੂੰ ਪੁੱਛ ਕੇ ਆਓ ਕਿ ਤੁਹਾਡੇ ਬੇਟੇ ਨਾਲ ਗਲਤੀ ਸੀ ਕਿੱਥੇ ਗਈ ਤੁਸੀਂ ਲੱਭ ਕੇ ਦਿਓ ਕੀ ਨਾਮ ਉਹ ਬੋਲੇ ਨਾਲ ਸਾਲ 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 ਕਹਿੰਦੇ ਬਾਕੀ ਮਨਪੂਰੇ ਨਾਮ ਦਾ ਨਹੀਂ ਪਤਾ ਸਾਲ ਹੀ ਕਹਿੰਦੇ ਫਿਰ ਫਿਰ ਬਾਅਦ ਚ ਉਹਦੀ ਪੂਆ ਆਈ ਸਾਡੇ ਘਰੇ ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਫਿਰ ਮੈਨੂੰ ਆ ਕੇ ਇੱਥੇ ਲੈ ਜਾ ਸਰਸੈਲ ਨੂੰ ਮੈਂ ਕਿਹਾ ਤੁਹਾਡੇ ਬੇਟੇ ਨੂੰ ਫੋਨ ਕਰਤਾ ਸਾਨੂੰ ਤੇ ਕਿਤੇ ਨਹੀਂ ਸੀ ਨਿੱਕੀ ਹੁੰਦੀ ਅੱਜ ਤੱਕ ਪਾਲੇ ਸਾਨੂੰ ਵੀ ਕਰ ਸਕਦੀ ਸੀ ਕਹਿੰਦੀ ਉਹ ਇੱਥੇ ਖਲੋਤੀ ਆ ਸਾਨੂੰ ਕਿੰਨੇ ਦਿਨ ਲਾ ਪਤਾ ਰਹੀਏ ਬੇਟੀ ਬੇਟੇ ਸੀ ਰਾਤ 30 ਤਰੀਕ ਨੂੰ ਗਈ ਸੀ ਪਹਿਲੇ ਦੀ ਬ੍ਰਹਮਤ ਕਰ ਲਈ ਤੇ ਬਾਅਦ ਚ ਮੁੜ ਕੇ ਆਪਣੇ ਭੈਣ ਜੀ ਦਾ ਨਾਮ ਹੈ ਸਾਨੂੰ ਪਤਾ ਹੀ ਮੁੰਡੇ ਨਾਲ ਚੱਲਦਾ ਚੱਲਦੀ ਇਹਦੀ ਹਾਂਜੀ ਪਤਾ ਹੀ ਮੁੰਡੇ ਨਾਲ ਥੋੜਾ ਸ਼ੱਕ ਹੈਗਾ ਸੀ ਮੈਂ ਕਿਉਂਕਿ ਕਿੰਨੀ ਸਮਝ ਪੂਰਾ ਸਭ ਇਹ ਹੋਈ ਮੈਂ ਉਹਨੂੰ ਮੇਰੇ ਬੇਟੇ ਨੂੰ ਸਮਝਾਇਆ ਬੇਟੇ ਰਿਸ਼ਤਾ ਨਹੀਂ ਬੰਦਾ ਐ ristan ਬਣਾ ਤੂੰ ਅਸੀਂ ਪਿੰਡ 'ਚ ਨਹੀਂ ਮੈਂ ਕਹਿੰਸੀ ਸਾਡੇ ਖਾਨਦਾਨ 'ਚ ਇਹ ਵਜਣੀ ਆ ਪਿੰਡ 'ਚ ਕਰਤੀਏ ਮੁੰਡਾ ਮੰਨਿਆ ਨਹੀਂ ਮੈਂ ਫੇਰ ਵੀ ਫੇਰ ਵੀ ਨਹੀਂ ਮੰਨਿਆ ਕਹਿੰਦਾ ਮੈਂ ਲੂਟੀ ਤੇ ਆ ਮੈਂ 10 ਵਜੇ ਬੇਟਾ 5 ਵਜੇ ਆ ਜਾਂਦਾ 4 ਵਜੇ ਆ ਉਹ ਦਿਨ 10 10:30 ਵਜੇ ਘਰ ਆਇਆ ਜੀ ਜਦੋਂ ਤੁਸੀਂ ਲੈ ਕੇ ਆ ਤੂੰ ਦਾ ਕੀ ਹਾਲਾਤ ਸੀ ਉਹਦੇ ਹਾਲਾਤ ਉੱਥੇ ਕਹਾਰੇ ਮਮੀ ਨੂੰ ਘਬਰਾਟ ਪੈਦੀ ਹੈ ਮੈਂ ਕੋਲਡ ਡ੍ਰਿੰਕ ਪੀਤੀ 10 ਮਿੰਨਸਾਈਨ ਕੋਲਡ ਡ੍ਰਿੰਕ ਭਈ ਆਈ ਹੈ ਹੁਣ ਪਤਾ ਨਹੀਂ ਜੇ ਕਿਉਂ ਕੋਲਡ ਡ੍ਰਿੰਕ ਦੇ ਕਾਰਨ ਘਬਰਾਟ ਨਹੀਂ ਹੋ ਸਕਦੀ ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨਾਲ ਕੇ ਕਿਹਾ ਹੈ ਤੁਹਾਡੀ ਬੇਟੀ ਧ ਜੋ ਵੀ ਕਹਿ ਲੋ ਵੀ ਕਹਿੰਦੀ ਆ ਰਸਾਇਣ ਉਬਰਾਈ ਵੀ ਮੈਂ ਮਤੂੰ ਨਾ ਆਇਆ ਮੈਂ ਮਰ ਜਾਣਾ ਤੇ ਕਹਿੰਦੀ ਆਪਾਂ ਤੁਸੀਂ ਧੀ ਚਾਹੁੰਦੇ ਮੈਂ ਸਾਡੀ ਬੇਟੀ ਦਾ ਜਿੱਦਾਂ ਦੀ ਵੀ ਹੈਗੀ ਹੈ ਬੇਟੀ ਲਿਆ ਦਿਓ ਇਹ ਸਾਨੂੰ ਕਹਿੰਦੇ ਇੱਥੋਂ ਕਰੋ ਕਹਿ ਕੇ ਗਿਆ ਗਏ ਆ ਵੀ ਅਹੀਂ ਤੁਹਾਡੀ ਬੇਟੀ ਤੁਹਾਨੂੰ ਲੈ ਤੁਹਾਡੇ ਘਰ ਲਿਆ ਕੇ ਦੇ ਦਿੰਨੇ ਆ ਤੇ ਬਾਅਦ ਤੁਸੀਂ ਜੋ ਮਕਾਨ ਨੂੰ ਕਰ ਲਓ ਤੇ ਬਾਕੀ ਬੇਟੀ ਇਹਨਾਂ ਹੀ ਲੈਂਦੀ ਸਾਨੂੰ ਨਹੀਂ ਪਤਾ ਕਿੱਥੋਂ ਲੈਂਦੀ ਕਿੱਥੋਂ ਨਹੀਂ ਲੈਂਦੀ ਹੌਸਪੀਟਲ ਜੀ ਪੂਰੇ ਹੋਇਆ ਕਿਤਾ ਧੀ ਮੇਰੀ ਧੀ ਹੌਸਪੀਟਲ ਜੀ ਜਿੰਦਮ ਤੋੜ ਗਈ 3 ਦਿਨ ਮੈਂ ਖੱਜਲ ਖਾਣੇ ਨਗੇ ਪੈਰੀ ਭੁੱਖੀ ਧਿਆਈ ਰਹਿ ਕੇ ਮੈਂ ਆਸੀਂ ਮੈਂ ਤਾਂ ਕੋਈ ਗੱਲ ਨਹੀਂ ਸਟੈਪ ਨਹੀਂ ਲਿਆ ਮੈਂ ਮੇਰੀ ਬੇਟੀ ਬਾਜੇਗੀ ਮੈਂ ਕੋਈ ਸਟੈਪ ਨਹੀਂ ਲੈਣਾ ਕੀ ਚਾਹੁੰਦੇ ਹੁੰਦੇ ਆਈ ਇਨਸਾਫੇ ਚਾਹੁੰਦੇ ਨੇ ਹਾਂਜੀ ਇਨਸਾਫੇ ਦੋ ਸੰਨ ਹਾਂਜੀ ਦੋ ਇਕੱਲੇ ਸਾਨੂੰ ਪਿੱਛੇ ਖਲਾਰਤਾ ਇਹਨਾਂ ਨੇ ਹਾਂ ਰਣਜੀਤਪੁਰ ਮੇਰਾ ਜਿਹੜਾ ਪੇਡਾ ਹਾਂਜੀ ਉਹ ਚਾਚੀ ਜੀ ਉਹਦੀ ਨੀਮਾ ਇਹੋਈ ਤੇ ਉਹਨਾਂ ਸਾਨੂੰ ਦੋ ਕਿੱਲੇ ਪਿਛਾਂ ਖਲਾਰਤਾ ਜਿਹੜਾ ਮੁੰਡੇ ਨਾਲ ਗਲਤ ਹੀ ਉਹ ਮੁੰਡਾ ਤੇ ਇੱਕ ਹੋਰ ਮੁੰਡੇ ਦਾ ਭਰਾ ਜੀ ਕਿਹਨਾ ਮੁੰਡੇ ਦਾ ਸਾਲ ਹੀ ਇੱਕ ਹੋਰ ਦਾ ਭਰਾ ਹੀ ਮੁੰਡੇ ਦਾ ਉਹ ਦੋਵੇਂ ਗਏ ਗਾੜੀ ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਬਾਤ ਕੀਤੀ ਜੇ ਇਹ ਹਾਨੂੰ ਨਹੀਂ ਪਤਾ ਸਾਨੂੰ ਦੋ ਕਿੱਲੇ ਪਿੱਛੇ ਖਲਾਰ ਕੇ ਬਾਤ ਉਹਨਾਂ ਨੇ ਕੁੜੀ ਨੂੰ ਖਲਾਰ ਕੇ ਲੱਗ ਗਏ ਫਿਰ ਸਾਨੂੰ ਫੋਨ ਕਰਤਾ ਜੇ ਉਹਨਾਂ ਹਾਨੂੰ ਨਹੀਂ ਫੋਨ ਕੀਤਾ ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ ਵੀਰ ਕਿੱਥੋਂ ਲੱਗੜੀ ਜਗ੍ਹਾ ਤੇ ਘਰ ਘਰ ਦੁਆਰਾ ਹੀ ਉੱਥੇ ਗਿਆ ਜੇ ਨਾਲ ਸਰ ਘਰ ਦੁਆਰਾ ਉਹ ਕੁੜੀ ਟੀਸ ਬਿਲਕੁਲ ਹਾਂਜੀ ਉਹ ਤੋਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਆਂਦੀ ਫੇਰੇ ਮੈਂ ਹਟਾ ਲਈ ਨਹੀਂ ਮੇਰੇ ਨਾਲ ਪੈ ਮੇਰੇ ਨਾਲ ਬੈਠੀ ਆ ਅੱਧ ਜੇ ਚਾਨ ਕੇ ਨੇ ਆਪਣੀ ਉਹ ਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ ਮੈਂ ਨਈ ਇਹ ਤੇਰੇ ਨਾਲ ਨਹੀਂ ਬਣਾ ਮੇਰੇ ਨਾਲ ਬਿਠਾਓ ਆਂਦੀ ਨਹੀਂ ਮੇਰੀ ਬਾਹ ਵੀ ਕੁੜੀ ਦੀ ਖਿੱਚੀ ਆ ਉਹਨੇ ਆਪਣੀ ਬਾਹ ਕੁੜੀ ਦੀ ਬਾਹ ਮੇਰੇ ਹੱਥੋ ਚ ਡਾ ਕੇ ਆਪਣੇ ਨਾਲ ਬਿਠਾ ਲਿਆ ਆਪਣੇ ਨਾਲ ਬਿਠਾ ਕੇ ਮੈਂ ਮਹਕਾਰ ਖੜਨਾ ਵਾ ਦੀਦੀ ਨੂੰ ਮੈਂ ਫੋਨ ਲਾਇਆ ਦੀਦੀਆਂ ਦੇ ਘਰੇ ਲੈ ਕੇ ਆ ਸਰਪੰਚ ਨਾਲ ਗੱਲ ਹੋ ਗਈ ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲਾਇਆ ਤੂੰ ਕੁੜੀ ਸ਼ਮਨ ਨਾਲ ਗੱਲ ਕਰਾਂਗੇ ਉਦੀ ਪੂਆ ਕਹਿੰਦੀ ਮੁੰਡੇ ਦੇ ਨਹੀਂ ਮੈਂ ਉਧਰ ਖੜਨਾ ਮੈਂ ਪੱਕੇ ਕੰਮ ਕਰਾਉਣੇ ਮੈਂ ਕੱਚੇ ਨਹੀਂ ਕਰਾਉਣੇ ਸਰਪੰਚ ਘਰ ਗਏ ਆ ਸਰਪੰਚ ਘਰ ਉਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਨਾਂ ਕੁੜੀ ਨੇ ਵੀ ਕਹਤਾ ਵਿਆਹ ਕਰਾਉਣਾ ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ ਮੁੰਡਾ ਬਦਲ ਗਿਆ ਮੁੰਡਾ ਆਂਦਾ ਮੈਂ ਹੱਥ ਜੋੜਦਾ ਮੈਂ ਨਹੀਂ ਵਿਆਹ ਕਰਾਉਣਾ ਉਸ ਤੋਂ ਬਾਅਦ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ ਚੱਲ ਉਸ ਤੋਂ ਬਾਅਦ ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਪਤਾ ਕੁੜੀ ਨੇ ਪਤਾ ਨਹੀਂ ਜਿ cục ਨਾ ਪਹਿਲਾਂ ਹੀ ਖਾਦਾ ਜੋ ਖਾਦਾ ਘਰ ਕੁਛ ਨਹੀਂ ਖਾਦਾ ਜੋ ਅਹਾਂ ਜੀ ਉਹ ਤੇ ਬਾਅਦ ਚ ਖਰਿਆ ਜੇ ਰੋ ਕਹਿੰਦੀ ਜਿਆਦਾ ਬੁਰਾ ਹਾਲ ਹੋ ਗਿਆ ਦਾ ਤੇ ਉਦੋਂ ਖੜਿਆ ਜੇ ਉਲਟੀਆਂ ਹਾਂ ਜੀ ਉਲਟੀਆਂ ਬਹੁ ਕੀਤੀਆਂ ਜਨੇ ਕੱਟ ਕੇ ਸਬਜ਼ੀ ਖਾਦਾ ਮੈਂ ਤੁਹਾਡੀ ਪਤੀ ਜੀ ਦਾ ਅਰਸ਼ਕੋਰ ਅਰਸ਼ਦੀਪ ਕੌਰ ਪੜਦੀ ਹਾਂ ਜੀ ਕਿਹੜੀ ਕਲਾਸ ਪੜਦੀ 12ਵੀਂ ਚ ਜੀ ਕੀ ਮੰਗ ਕਰਦੀ ਜੀ ਕੀ ਚਾਹੁੰਦੀ ਅਹਿਨ ਸਾਹਿਬ ਮੰਗਦੇ ਅਨ ਸਾਹਿਬ ਮੰਗਦੇ ਭਾਜੀ ਅਹੀਂ ਹਾਂ ਜੀ ਓਏ ਇਹਨੇ ਜਾਣੇ ਜੇ ਨਹੀਂ ਸਿਰਫ ਚਾਰ ਜਾਣੇ ਗਏ ਜੀ ਆਪਣਾ ਨਾਮ ਹਾਂਜੀ ਮੇਰਾ ਨਾਮ ਮਨਪ੍ਰੀਤ ਸਿੰਘ ਪਿੰਡ ਪਿੰਡ ਬਟਾਰੀ ਡੋਗਰ ਕੀ ਮਾਮਲਾ ਹੈ ਇਹ ਮਾਸੀ ਦੀ ਲੜਕੀ ਮੇਰੀ ਮਾ ਅਰਸ਼ਦੀਪ ਕੋ ਮਾਮਲਾ ਇਦਾਂ ਹੀ ਹੈਗੇ ਹੁਣ ਚਲੋ ਅੱਜ ਕੱਲ ਨੌਜਵਾਨ ਜਦੋਂ ਜਵਾਗ ਗਲਤੀਆਂ ਕਰ ਲੈਂਦੇ ਆ ਨਾ ਗੱਲ ਇਦਾਂ ਹੀ ਹੈਗੇ ਚਲੋ ਮੁੰਡੇ ਨੇ ਦੋ ਵੀ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਆ ਤੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਇਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ ਮੇਨ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ ਜੋ ਵੀ ਹੋਇਆ ਮੁੰਡੇ ਦੇ ਬਦਲਤੀ ਹੋਇਆ ਵਾ ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਅਜ ਤੱਕਾ ਕੀਤਾ ਨੇ ਵੀਡੀਓ ਵਗੈਰਾ ਅੱਜ ਕੱਲ ਬਣਾ ਲੈਂਦੇ ਆ ਆ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਧਮਕੀਆਂ ਦਿੰਦਾ ਮੁੰਡਾ ਜਾਂ ਸੋ ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਤੱਕਾ ਕੀਤਾ ਆ ਫੋਰਸ ਕਰਦਾ ਜਾਂ ਤੱਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਨਾ ਕੁੜੀ ਦੀ ਏਜ ਵੀ ਘਾਟੀ 16 ਸਾਲ ਦੀ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾ ਕੇ ਤਾਂ ਨਾ ਪਹਿਲੇ ਮੁੰਡਾ ਗ੍ਰੀਹ ਪੂਰਾ ਗ੍ਰੀਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ ਸਾਰਿਆਂ ਨੂੰ ਪੁੱਛ ਸਕਦੇ ਜੀ ਕੋਈ ਨਾ ਹੀ ਗੱਲਬਾਤ ਇਨਾਂ ਦੀ ਗੱਲ ਬਾਤ ਆ ਮੈਨੂੰ ਪਤਾ ਨਹੀਂ ਸਰ ਮੈਨੂੰ ਤੇ ਬੱਸ ਉਹ ਨਹੀਂ ਪਤਾ ਲੱਗਾ ਮੈਂ ਤੇ ਇਹਨਾਂ ਨੂੰ ਸਗੋਂ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦਿਓ ਇਹ ਕਹਿੰਦੇ ਵੀ ਮੁੰਡਾ ਪਿੰਡ ਦਾ ਵਾ ਤੇ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੁਸੀਂ ਵਿਆਹ ਕਰਾਉਣਾ ਤੇ ਵਿਆਹ ਕਰਾਉਣਾ ਤੇ ਤੁਸੀਂ ਪਿੰਡ ਤੋਂ ਬਾਹਰ ਹੋ ਇਹ ਗੱਲ ਹੋਈ ਵਿੱਚ ਇਹਨਾਂ ਦੇ ਸਾਰੇ ਪਿੰਡਜ ਹੋਈ ਹੈ ਸਾਰਿਆਂ ਨੂੰ ਪੁੱਛ ਸਕਦੇ ਵੀ ਕੀ ਨਾਂ ਹੈ ਭੈਣ ਜੀ ਦਾ ਕਿੱਥੇ ਪੜਦੀ ਹੈ ਉਹ ਅਰਸ਼ਦੀਪ ਕੋਰਿਆ ਮਕਬੂਲ ਬਰੇ ਵੜਦੀ 4S 4S ਹਾਂਜੀ ਮੁੰਡੇ ਦਾ ਮੁੰਡੇ ਦਾ ਨਾਮ ਹੈ ਸਾਇਲ ਹੈਗਾ ਜੀ ਤੇ ਬਾਕੀ ਉਹ ਲੱਗ ਗਈ ਹੈ ਗਵਾਂਡੀ ਇਹਨਾਂ ਦਾ ਹਾਂਜੀ ਨਾਲ ਨਾਲ ਹੀ ਪੜਦਾ ਹੈ ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ ਮੈਂ ਜਿਹੜੀ ਗੱਲ ਆ ਉਹਦੇ ਚਲੋ ਵੀਡੀਓ ਆਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਹਾਂਜੀ ਹਾਂਜੀ ਇਹਨਾਂ ਬਣਾਈ ਆ ਕਿਸੇ ਆਫਿਸ ਵਿੱਚ ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੰਦਾ ਧੱਕਾ ਕੀਤਾ ਜਾਂ ਫੋਸ ਕੀਤਾ ਤੈਨੂੰ ਤੇ ਉਹਨੇ ਹਾਂ ਕਿੱਟੀ ਹੁੰਨੀ ਜਦੋਂ ਲਾਸਟ ਜਦੋਂ ਉਹਦੇ ਸਾਹ ਚੱਲਦੇ ਪਏ ਉਹ ਵੀਡੀਓ ਵੀ ਹੈਗੀ ਮੇਰੇ ਕੋਲ ਬਾਕੀ ਇਹਨੇ ਵੀਰ ਨੇ ਵੀ ਪੁੱਛਿਆ ਕੀ ਤੁਹਾਨੂੰ ਯਾਦ ਆ ਕੀ ਹੋਇਆ ਟੀ ਸਾਰਾ ਹੋਆ ਮਾਮਲੇ ਇਦਾਂ ਹੀ ਆ ਕਿ ਅੱਜ ਕੱਲ ਤੇ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਤੇ ਜੋ ਵੀ ਆਇਕਲ ਆਪਾਂ ਵੇਨਿਆ ਮਤਲਬ ਜੈਰ ਜੂਰ ਫੇਰਦਾ ਚੇਤੇ ਯਾਰ ਜੂਰ ਵਾਲਾ ਚੱਕਰ ਤੇ ਇਹੋ ਹੀ ਆ ਜਦੋਂ ਕੁੜੀ ਲੈ ਗਿਆ ਇਹ ਪਹਿਲੇ ਹੀ ਉਹ ਮਤਲਬ ਕਹਿੰਦੀ ਕਿ ਭਰਾਟ ਹੁੰਦੀ ਜਾਂ ਕਿਦਾਂ ਨਾ ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਗਵਾਹੀ ਕੀਤੀ ਕਿ ਮੈਂ ਵਿਆਹ ਕਰਾਉਣਾ ਜਾਂ ਕਿਦਾਂ ਮੁੰਡਾ ਮੁਕਰ ਗਿਆ ਨਾ ਉਹ ਪਹਿਲੇ ਹੀ ਜੋ ਜਦੋਂ ਨਾਲ ਲੈ ਗਿਆ ਉਦੋਂ ਹੀ ਕੁੜੀ ਬਿਮਾਰੀ ਜਾਂ ਕਿਦਾਂ ਨਾ ਉਹ ਨਹੀਂ ਪਤਾ ਚੱਲਿਆ ਆਪਾਂ ਨੂੰ ਲਾਸਟ ਰਾਤ 9:30 ਵਜੇ ਆ ਕੇ ਇਹਨਾਂ ਨੇ ਫੋਨ ਕੀਤਾ ਮੈਂ ਅਸੀਂ ਦੱਸ ਆਉਤੋਂ ਮੱਥਾ ਟੇਕ ਰਸਤੇ ਜਾਣੇ ਨਾ ਫੋਨ ਕੀਤਾ ਫਿਰ ਉਹਨਾਂ ਐਡਮਿਟ ਨਹੀਂ ਕੀਤਾ ਹਸਪੀਟਲ ਤੋਂ ਜੇ ਹਸਪੀਟਲ ਤੇ ਐਡਮਿਟ ਕਰਵਾਇਆ ਜ਼ਿੰਮੇਦਾਰ ਰਹੀ ਐਡਮਿਟ ਐਡਮਿਟੇ ਪਹਿਲੇ ਕਰਾ ਦੇ ਬਾਬਾ ਦੀਪ ਸਿੰਘ ਦੀ ਜਬਾਰ ਰੋਡ ਤੇ ਰਹੀ ਫਿਰ ਉਸ ਤੋਂ ਬਾਅਦ ਮਹਾਜਨ ਹਸਪੀਟਲ ਰਹੀ ਚੱਲ-ਬਾਤ ਕਰਦੀ ਜਦੋਂ ਐਡਮਿਟ ਦੇ ਦੌਰਾਨ ਹਾਂਜੀ ਉਸ ਤੋਂ ਬਾਅਦ ਹਾਂਜੀ ਹਾਂਜੀ ਉਹਨਾਂ ਪਹਿਲੇ ਮੇਰੇ ਨਾਲ ਗੱਲਬਾਤ ਹੋਈ ਮੇਰੇ ਦਮਾਚੇ ਨੇ ਆਹਨੂੰ ਸਾਰਿਆਂ ਨੂੰ ਇਹੀ ਕੀ ਠੀਕ ਹੋ ਜੇਗੀ ਹਨਾ ਜਿੱਦਾਂ ਜੋ ਵੀ ਹੈ ਨਾ ਮੈਨੂੰ ਇਹੋ ਦੱਸਦੀ ਵੀ ਮੁੰਡੇ ਨੇ ਧੱਕਾ ਕੀਤਾ ਮੇਰੀਆਂ ਵੀਡੀਓ ਵੀਡੀਓ ਉਹਦੇ ਕੋਲ ਪਈਆਂ ਵਾ ਫੋਟੋਆਂ ਪਈਆਂ ਸਾਰੀਆਂ ਮੈਨੂੰ ਫੋਰ ਉਹ ਗੱਲ ਬਾਤ ਕਰਕੇ ਮਣੀ ਭਾ ਇਦਾਂ ਮੈਨੂੰ ਮਣੀ ਭਾ ਹੀ ਕਹਿੰਦੀ ਹਮੇਸ਼ਾ ਨਾ ਕਿ ਮਣੀ ਭਾ ਮੇਰਾ ਮੁੰਡੇ ਨੇ ਇਦਾਂ ਕੀਤਾ ਉਹਦਾ ਕੀਤਾ ਨਾ ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ ਬਹੁਤ ਜ਼ਿਆਦਾ ਧਕਾ ਕੀਤਾ ਵਾ ਮੈਂ ਵਿਆਹ ਵਾਲੀ ਰਾਜੀ ਨਹੀਂ ਹੁੰਦੀ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਜਾ ਕੇ ਦਾ ਨਾ ਕਿੰਨੇ ਦਿਨ ਲਾਪਤਾ ਰਹੀ ਉਹ ਲਾਪਤਾ ਦਾ 1 ਦਿਨ ਰਹੀ ਹੈ 2 ਦਿਨ 3 ਤਰੀਕ ਨੂੰ ਗਏ ਨਾ ਮਸਤ ਹਾਂਜੀ 3 ਨਹੀਂ ਪਰ ਕਾਨੂੰਨ ਕਾਰਵਾਈ ਕਿਵੇਂ ਕੁੱਝ ਬਰਾਮਦ ਹੋਈ ਬਰਾਮਦ ਇਹ ਹੋਈ ਇਹਨਾਂ ਵੇਰ ਕੇ ਬੂਰ ਕੇ ਤੇ ਮਤਲਬ ਗੱਲਬਾਤ ਹੋਈ ਇਹਨਾਂ ਦੀ ਉਹਨਾਂ ਦੀ ਫੈਮਿਲੀ ਮੁੰਡੇ ਵਾਲਿਆਂ ਦੀ ਤੇ ਇਹ ਨਾਲ ਇਕੱਠੇ ਗਏ ਗੱਲਬਾਤ ਕਰਕੇ ਸਾਰੀ ਆਪਣ ਬਾਦ ਵਿੱਚ ਉਹਨਾਂ ਨੇ ਬਰਾਮਦ ਨੂੰ ਦੱਸਿਆ ਇਸ ਬਾਰੇ ਤੁਸੀਂ ਪੁਲਿਸ ਨੂੰ ਬਿਲਕੁਲ ਦੱਸਿਆ ਜੀ ਜੀ ਬਿਲਕੁਲ ਪੁਲਿਸ ਮੈਂ ਕਰਨਾ ਇਨਕੁਆਇਰੀ ਨਹੀਂ ਕਰਦੀ ਪਈ ਕੱਲ ਅਸੀਂ ਸਵੇਰ ਤੋਂ ਲੈ ਕੇ ਪਰਚਾ ਕਰਾਣੇ ਪਏ ਵੀ ਆ ਗੱਲ ਬਾਅਦ ਸਾਡੇ ਬਿਆਹ ਲੈ ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਂ ਕਿਦਾਂ ਨਾ ਐਸ.ਐਚ.ਓ ਨਾਲ ਸਾਡੇ ਸਾਹਮਣੇ ਉਹਦੀ ਗੱਲ ਆਉਂਦੀ ਐ ਐਸ.ਆਈ. ਦੀ ਕੀ ਚਾਹੁੰਦੇ ਹੋ ਤੁਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਬਸ ਕਿ ਨਹੀਂ ਮਿਲਿਆ ਇਨਸਾਫ ਇਨਸਾਫ ਨਹੀਂ ਮਿਲਿਆ ਤਾਂ ਜਾਂ ਮੁੰਡੇ ਨੂੰ ਜ਼ਹਿਰ ਪਿਆ ਦੋ ਲਿਆ ਕੇ ਪੰਚਾਇਤ ਚ ਇੱਕ ਵਾਰ ਸੋਚ ਆੜ ਦਿੱਤੀ ਇਹ ਅਰਸ਼ਦੀਪ ਡਾਕਟਰ ਆਫ ਸੁਖਦੇਵ ਸਿੰਘ ਵਾਸੀ ਪਿੰਡ ਮਹਿਮਾ ਇਹ ਬਾਲਗ ਲੜਕੀ ਆ ਇਹ ਪਤਾ ਲੱਗਾ ਵੀ ਇੰਨੇ ਸ਼ੱਕੀ ਹਲਾਤਾਂ ਦੇ ਇਹਦੀ ਅਸੀਂ ਜਿਹੜੀ ਪ੍ਰੀਲੀਮਿਨਰੀ ਕਾਰਵਾਈ ਆ 193 ਬੀ ਐਨ ਐਸ ਐਸ ਦੇ ਵਿੱਚ ਕਰਕੇ ਤੇ ਡਾਕਟਰਾਂ ਨੇ ਐਫ ਐਸ ਐਲ ਨੂੰ ਆਰਗਨਸ ਭੇਜਿਆ ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੀ ਦੀ ਕਾਰਵਾਈ ਆਮਲ ਚਿਲੰਦੀ ਚਾਹੋ ਪ੍ਰੇਮ ਸੰਬੰਧਾਂ ਦਾ ਮਾਮਲਾ ਜੀ ਇਹ ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸੰਬੰਧਾਂ ਦਾ ਮਸਲਾ ਜਾਂ ਕੀ ਆ ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ ਉਹਨਾਂ ਦੇ ਮੁਤਾਬਕ ਅਸੀਂ 193 ਬੀ ਐਨ ਐਸ ਐਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ ਕੋਈ ਨਾ ਕਹਿਣਾ ਕਿ ਮੁੰਡੇ ਨਾਲ ਜੀ ਗੱਲਬਾਤ ਕੀ ਕਰੋਗੇ ਸਹੀ ਤੇ ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਾਅਦ ਚ ਪਤਾ ਲੱਗੂਗਾ ਜੀ ਸਾਰਾ